ਜੋ ਸਕੂਨ ਅਤੇ ਸਰਦਾਰੀ ਆਹ ਪੁਰਾਣੇ ਘਰਾਂ 'ਚ ਆ ਨਾ, ਅੱਜ ਕੱਲ੍ਹ ਦੀਆਂ ਬਣੀਆਂ ਹੋਈਆਂ ਆਲੀਸ਼ਾਨ ਕੋਠੀਆਂ ਦੇ ਵਿੱਚ ਵੀ ਹੈ ਨਹੀਂ। ਵੀਡੀਓ ਵਿਚਲਾ ਘਰ ਮੇਰੇ ਡੈਡੀ ਦਾ ਨਾਨਕਾ ਘਰ ਆ, ਜੋ ਆਜ਼ਾਦੀ ਦੇ ਨੇੜ ਤੇੜ ਦਾ ਬਣਿਆ ਹੋਇਆ। ਪਰਿਵਾਰ ਨੇ ਵਿਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਸ ਘਰ ਨੂੰ ਬਹੁਤ ਵਧੀਆ ਢੰਗ ਨਾਲ ਸਾਂਭਿਆ ਹੋਇਆ। ਇਸ ਘਰ ਦੇ ਵਿੱਚ ਨਾ ਇੱਕ ਕਮਰਾ, ਜਿਹਦੀ ਛੱਤ ਦੇਖ ਕੇ ਐਂ ਲੱਗਦਾ ਜਿਵੇਂ ਉਹਦੀ ਛੱਤ ਤੇ ਫੁੱਲਾਂ ਦੀ ਕਢਾਈ ਕੀਤੀ ਹੁੰਦੀ ਆ। ਕੱਲੀ ਕੱਲੀ ਇੱਟ ਤੇ ਫੁੱਲ ਬਣਾ ਕੇ ਬੜੇ ਸੋਹਣੇ ਤਰੀਕੇ ਨਾਲ ਪੇਂਟ ਕੀਤਾ ਹੋਇਆ। ਹੈਰਾਨੀ ਦੀ ਗੱਲ ਇਹ ਆ ਵੀ ਛੱਤ ਨੂੰ ਬਿਲਕੁਲ ਵੀ ਦੁਬਾਰੇ ਪੇਂਟ ਨਹੀਂ ਕੀਤਾ ਗਿਆ। ਨਵੀਂ ਪੀੜ੍ਹੀ ਨੇ ਤਾਂ ਸੰਦੂਕੀ ਛੱਤ ਦਾ ਨਾਂ ਵੀ ਨਹੀਂ ਸੁਣਿਆ ਹੋਣਾ, ਪਰ ਇਸ ਘਰ ਦੇ ਵਿੱਚ ਆ ਕੇ ਤੁਸੀਂ ਸੰਦੂਕੀ ਛੱਤ ਵੀ ਦੇਖ ਸਕਦੇ ਹੋ, ਜੋ ਲੱਕੜ ਦੀ ਬਣੀ ਹੁੰਦੀ ਆ ਤੇ ਅੱਜ ਵੀ ਇਹ ਬਹੁਤ ਵਧੀਆ ਹਾਲਤ ਦੇ ਵਿੱਚ ਪਈ ਆ ਤੇ ਇਸ ਦੇ ਉੱਪਰ ਇੱਕ ਚੁਬਾਰਾ ਵੀ ਬਣਿਆ ਹੋਇਆ। ਇਹ ਜਾਲੀਆਂ ਵਾਲੇ ਰੌਸ਼ਨਦਾਨ, ਅਲਮਾਰੀਆਂ, ਦੀਵੇ ਰੱਖਣ ਵਾਲੇ ਆਲੇ, ਇਹ ਸਾਰਾ ਕੁਝ ਦੇਖ ਕੇ ਨਾ ਇੱਕ ਵਾਰ ਤਾਂ ਬੰਦਾ ਫਿਰ ਤੋਂ ਵਾਪਸ ਉਸ ਪੁਰਾਣੇ ਜ਼ਮਾਨੇ ਦੇ ਵਿੱਚ ਚਲਿਆ ਜਾਂਦਾ। ਤੇ ਬਾਕੀ ਜਿਵੇਂ ਕਹਿੰਦੇ ਹੁੰਦੇ ਆ ਕਿ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ, ਅੱਜ ਕੱਲ੍ਹ ਲੋਕ ਫਿਰ ਤੋਂ ਆਪਣੇ ਘਰਾਂ ਨੂੰ ਪੁਰਾਣੀ ਲੁੱਕ ਦੇਣਾ ਪਸੰਦ ਕਰਦੇ ਆ। ਸੋ ਬਾਕੀ ਜਿਨ੍ਹਾਂ ਨੇ ਵੀ ਇਹ ਪੁਰਾਣੇ ਘਰ ਸਾਂਭੇ ਹੋਏ ਆ, ਆਪਣੇ ਪੁਰਖਿਆਂ ਦੀ ਵਿਰਾਸਤ ਸਾਂਭੀ ਹੋਈ ਆ, ਬਹੁਤ ਵਧੀਆ ਗੱਲ ਆ। ਸੋ ਦੋਸਤੋ, ਇਹ ਘਰ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।